ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਜਿਸ ਤਰ੍ਹਾਂ ਕਿ ਉਦਰ ਸੂਲ, ਪੇਟ ਦਰਦ ਆਦਿਕ ਰੋਗਾਂ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਗਰਮੀ ਦੀ ਵਜ੍ਹਾ ਨਾਲ ਉਦਰ ਪੇਟ ਸੂਲ ਹੋਣ ਲੱਗ ਜਾਂਦਾ ਹੈ ਔਰ ਪੇਟ ਸੋਜਾ ਹੋ ਜਾਂਦਾ ਹੈ ਔਰ ਭੋਜਨ ਪੱਕਦੇ ਸਮੇਂ ਪੇਟ 'ਚ ਦਰਦ ਹੋਣਾ ਔਰ ਜਿਸ ਤਰ੍ਹਾਂ ਕਿ ਪਰਿਣਾਮ ਸੂਲ ਖਾਣਾ ਖਾਣ ਤੋਂ ਬਾਅਦ ਦਰਦ ਹੋਣਾ ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਉਦਰ ਸੂਲ ਹੈ, ਪੇਟ ਦਰਦ ਹੈ, ਇਹ ਬਹੁਤ ਕਿਸਮ ਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਸੋਜਾ ਹੋ ਜਾਂਦਾ ਹੈ ਔਰ ਪੇਟ ਵਿੱਚ ਦਰਦ ਹੋਣ ਲੱਗ ਜਾਂਦਾ ਹੈ ਔਰ ਲੀਵਰ, ਜਿਗਰ ਵਧਣ ਲੱਗ ਜਾਂਦਾ ਹੈ ਔਰ ਖੁਰਾਕ ਲੱਗਣੋਂ ਹਟ ਜਾਂਦੀ ਹੈ ਔਰ ਅੱਖਾਂ ਕੁਛ ਕੁਛ ਪੀਲੇ ਰੰਗ ਦੀਆਂ ਜਾਂ ਫਿਰ ਪਿਸ਼ਾਬ ਪੀਲਾ ਹੋਣਾ ਔਰ ਗਰਮ ਹੋਣਾ, ਲੱਤਾਂ ਲੱਤਾਂ ਦੀ ਥਕਾਵਟ, ਲੱਤਾਂ ਦਾ ਦਰਦ ਹੋਣਾ ਜਾਂ ਫਿਰ ਥਕਾਵਟ, ਪਰੇਸ਼ਾਨੀ ਰਹਿਣੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਲੀਵਰ 'ਚ ਗਰਮੀ ਔਰ ਉਦਰ ਸੂਲ, ਪੇਟ ਦਰਦ ਬਹੁਤ ਕਾਰਨਾਂ ਕਰਕੇ ਹੁੰਦਾ ਹੈ। ਗਰਮੀ ਦੀ ਵਜ੍ਹਾ ਨਾਲ ਔਰ ਕਿਰਮੀ ਰੋਗ, ਪੇਟ 'ਚ ਕੀੜੇ ਹੋਣੇ ਆਦਿਕ ਕਾਰਨ ਕਰਕੇ ਵੀ ਉਦਰ ਸੂਲ ਦਰਦ ਹੋਣ ਲੱਗ ਜਾਂਦਾ ਹੈ ਔਰ ਕਮਜ਼ੋਰੀ ਅਨੁਭਵ ਹੋਣ ਲੱਗ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਵਾਯੂ ਰੋਗ ਦੀ ਵਜ੍ਹਾ ਨਾਲ, ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਵੀ ਪੇਟ ਦਰਦ ਹੋਣ ਲੱਗ ਜਾਂਦਾ ਹੈ। ਜਿਸ ਤਰ੍ਹਾਂ ਪੇਟ ਵਧਣਾ, ਚਰਬੀ ਬਣਨੀ ਔਰ ਜੋੜ ਦੁਖਣੇ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਪੇਟ 'ਚ ਵਾਯੂ ਭਰਨੀ, ਗੈਸ ਭਰਨੀ ਔਰ ਮੂੰਹ ਕੌੜਾ ਰਹਿਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਕਫ, ਬਲਗਮ, ਠੰਡ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਭੁੱਖ ਮਰ ਜਾਂਦੀ ਹੈ ਔਰ ਦਸਤ ਲੱਗ ਜਾਂਦੇ ਹੈ ਜਾਂ ਫਿਰ ਉਲਟੀ ਲੱਗ ਜਾਂਦੀ ਹੈ ਔਰ ਭੁੱਖ ਲੱਗਣੋਂ ਹਟ ਜਾਂਦੀ ਹੈ, ਮੂੰਹ ਕੌੜਾ ਰਹਿਣ ਲੱਗ ਜਾਂਦਾ ਹੈ ਔਰ ਜਿਸ ਤਰ੍ਹਾਂ ਕਿ ਪੇਟ ਦਰਦ ਹੋਣ ਲੱਗ ਜਾਂਦਾ ਹੈ, ਠੰਡਕ ਮ ਮਾਲੂਮ ਹੋਣ ਲੱਗ ਜਾਂਦੀ ਹੈ, ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਇਹ ਜਿਹੜਾ ਉਦਰ ਸੂਲ ਹੈ, ਪੇਟ ਦਰਦ ਹੈ ਔਰ ਬਹੁਤ ਕਿਸਮ ਦਾ ਹੁੰਦਾ ਹੈ ਔਰ ਭਿਆਨਕ ਪੇਟ ਦਰਦ ਹੋਣ ਲੱਗ ਜਾਂਦਾ ਹੈ।
ਜਿਸ ਤਰ੍ਹਾਂ ਕਿ ਸੋਜਾ, ਗਰਮੀ, ਵਾਯੂ, ਕਿਰਮੀ ਰੋਗ ਅਤੇ ਹੋਰ ਕਈ ਕਾਰਨਾਂ 'ਚ ਇਹ ਦਰਦ ਹੋਣ ਲੱਗ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਜਿਸ ਤਰ੍ਹਾਂ ਕਿ ਮਨੁੱਖ ਸ਼ਰਾਬ ਪੀਂਦਾ ਹੋਵੇ ਜਾਂ ਗਰਮ ਚੀਜ਼ਾਂ ਔਰ ਜਾਂ ਫਿਰ ਕੋਈ ਭਾਰੀ ਵਸਤੂਆਂ ਖਾਣੀਆਂ, ਇਸ ਕਾਰਨ ਕਰਕੇ ਵੀ ਉਦਰ ਸੂਲ, ਪੇਟ ਦਰਦ ਹੋਣ ਲੱਗ ਜਾਂਦਾ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।